ਬਸੰਤ ਰੁੱਤ ਸ਼ੁਰੂ ਹੋਣ ਦੇ ਨਾਲ ਹੀ ਪੰਜਾਬ ਦੇ ਵਿੱਚ ਪਤੰਗਬਾਜ਼ੀ ਦਾ ਦੌਰ ਸ਼ੁਰੂ ਹੋ ਜਾਂਦਾ ਹੈ, ਲੇਕਿਨ ਬੀਤੇ ਕੁਝ ਸਾਲਾਂ ਤੋਂ ਪੰਜਾਬ ਦੇ ਵਿੱਚ ਦੁਕਾਨਦਾਰਾਂ ਵੱਲੋਂ ਚਾਈਨਾ ਡੋਰ ਵੇਚੀ ਜਾ ਰਹੀ ਹੈ ਤੇ ਕੁਝ ਨੌਜਵਾਨ ਨੇ ਜੋ ਚਾਈਨਾ ਡੋਰ ਦੀ ਵਰਤੋਂ ਕਰਕੇ ਪਤੰਗਬਾਜ਼ੀ ਕਰਦੇ ਨੇ, ਲੇਕਿਨ ਇਹ ਚਾਈਨਾ ਡੋਰ ਕਿਸੇ ਨਾ ਕਿਸੇ ਦਾ ਜੋ ਮੌਤ ਦਾ ਕਾਰਨ ਬਣ ਜਾਂਦੀ ਹੈ ਤੇ ਕਈ ਹਾਦਸੇ ਚਾਈਨਾ ਡੋਰ ਦੇ ਕਾਰਨ ਹੁੰਦੇ ਨੇ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਲੋਕਾਂ ਨੂੰ ਚਾਈਨਾ ਡੋਰ ਦੇ ਜੋ ਨੁਕਸਾਨ ਨੇ ਉਸ ਬਾਰੇ ਜਾਗਰੂਕ ਕੀਤਾ ਜਾਂਦਾ ਹੈ ਤੇ ਚਾਈਨਾ ਡੋਰ ਦੇ ਉੱਤੇ ਪਾਬੰਦੀ ਵੀ ਸਖਤ ਸਰਕਾਰ ਤੇ ਪੁਲਿਸ ਵੱਲੋਂ ਲਗਾਈ ਗਈ ਹੈ ਤੇ ਚਾਈਨਾ ਡੋਰ ਜੋ ਖਰੀਦਣ ਤੇ ਵੇਚਣ ਵਾਲਿਆਂ ਦੇ ਖਿਲਾਫ ਸਮੇਂ-ਸਮੇਂ ਤੇ ਪੰਜਾਬ ਪੁਲਿਸ ਵੱਲੋਂ ਜੋ ਐਕਸ਼ਨ ਹੈ ਉਹ ਵੀ ਲਿਆ ਜਾਂਦਾ। ਲੇਕਿਨ ਕਈ ਵਾਰ ਚਾਈਨਾ ਡੋਰ ਜੋ ਚੋਰੀ ਛੁਪੇ ਜੋ ਵੇਚੀ ਜਾਂਦੀ ਹੈ ਤੇ ਨੌਜਵਾਨ ਖਰੀਦਦੇ ਵੀ ਨੇ ਤੇ ਪਤੰਗਬਾਜ਼ੀ ਵੀ ਕਰਦੇ ਨੇ ਤੇ ਇਹਨਾਂ ਦੇ ਨਾਲ ਕਈ ਵਾਰ ਜੋ ਹਾਦਸੇ ਵਾਪਰ ਜਾਂਦੇ ਨੇ ਤੇ ਅਜਿਹਾ ਹੀ ਹਾਦਸਾ ਵਾਪਰਿਆ ਹੈ ਸਮਰਾਲਾ ਦੇ ਪਿੰਡ ਰੌਲੇ ਦੇ ਵਿੱਚ, ਜਿੱਥੇ ਕਿ ਪਰਥਲਾ ਪਿੰਡ ਦੇ ਕੋਲ ਰੌਲੇ ਪਿੰਡ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ, ਜੋ ਕਿ ਮਹਿਜ਼ ਅਜੇ 15 ਕੁ ਸਾਲ ਦਾ ਦੱਸਿਆ ਜਾ ਰਿਹਾ ਹੈ, ਉਸ ਦੀ ਚਾਈਨਾ ਡੋਰ ਦੇ ਕਾਰਨ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਸਕੂਲੋਂ ਛੁੱਟੀ ਹੋਣ ਤੋਂ ਬਾਅਦ ਆਪਣੇ ਪਿੰਡ ਵੱਲ ਮੋਟਰਸਾਈਕਲ ਤੇ ਸਵਾਰ ਹੋ ਕੇ ਜਦੋਂ ਜਾ ਰਿਹਾ ਸੀ ਤਾਂ ਉਸ ਦੇ ਗਲੇ ਦੇ ਵਿੱਚ ਚਾਈਨਾ ਡੋਰ ਫਸ ਜਾਂਦੀ ਹੈ, ਤਾਂ ਇਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਜਾਂਦਾ ਹੈ, ਲੇਕਿਨ ਡਾਕਟਰ ਉਸ ਦੀ ਜਾਨ ਨਹੀਂ ਬਚਾ ਸਕੇ। ਤੇ ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਨੌਜਵਾਨ ਅਜੇ ਮਹਿਜ਼ 15 ਕੁ ਸਾਲ ਦਾ ਸੀ ਤੇ 10ਵੀਂ ਦੇ ਵਿੱਚ ਪੜ੍ਹਦਾ ਸੀ ਤੇ ਅਜੇ ਉਸਨੇ 10ਵੀਂ ਦੇ ਪੇਪਰ ਦੇਣੇ ਸੀ ਤੇ ਮਾਂ-ਬਾਪ ਦਾ ਇਕਲੌਤਾ ਪੁੱਤਰ, ਜਿਸ ਦਾ ਕੋਈ ਵੀ ਭੈਣ ਭਰਾ ਨਹੀਂ ਸੀ ਤੇ ਆਪਣੇ ਮਾਂ-ਬਾਪ ਦਾ ਇਕਲੌਤਾ ਪੁੱਤਰ ਸੀ ਤੇ ਉਹ ਇਸ ਜ਼ਿੰਦਗੀ ਤੋਂ ਹੱਥ ਧੋ ਬੈਠਾ ਹੈ, ਇਸ ਦੁਨੀਆ ਤੋਂ ਰੁਖਸਤ ਹੋ ਚੁੱਕਾ ਹੈ ਮਹਿਜ਼ ਚਾਈਨਾ ਡੋਰ ਦੇ ਕਾਰਨ।
ਕੀ ਨਾਮ ਹੈ ਤੁਹਾਡਾ ਜੀ?
ਜਸਪਾਲ ਸਿੰਘ ਜੀ।
ਜੀ, ਕੀ ਨਾਮ ਹੈ ਤੁਹਾਡਾ ਜੀ?
ਜਸਪਾਲ ਸਿੰਘ ਜੀ।
ਕੀ ਹੋਇਆ ਜੀ ਨੌਜਵਾਨ?
ਤਾਂ ਡੋਰ ਨੇ, ਚਾਈਨਾ ਡੋਰ ਨੇ ਜੀ ਕਿਤੇ ਗਲ ਵੱਢੇ ਗਏ, ਸਕੂਲੋਂ ਛੁੱਟੀ ਮਿਲੀ ਸੀ ਜੀ, ਜਵਾਕ ਨੂੰ ਲੈ ਕੇ ਗਿਆ ਸੀਗਾ ਜੀ।
ਤੁਸੀਂ ਕੀ ਲੱਗਦੇ ਹੋ?
ਦਾਦਾ ਜੀ ਲੱਗਦੇ।
ਕੀ ਨਾਮ ਕੀ ਸੀ ਜੀ?
ਤਾਂ ਜਸਪਾਲ ਸਿੰਘ।
ਕਿੰਨੀ ਕੁ ਉਮਰ ਹੈ ਜੀ?
ਉਹ ਤਾਂ 15 ਸਾਲ ਦੀ ਹੈ ਜੀ ਸਾਰੀ।
ਇਹ ਹੋਇਆ ਕਿਵੇਂ, ਕਿੱਥੋਂ ਆ ਰਿਹਾ ਸੀ?
ਉਹ ਇਹ ਸਕੂਲ ਤੋਂ ਹੀ ਆ ਰਿਹਾ ਸੀਗਾ ਜੀ, ਛੁੱਟੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀਗਾ ਜੀ, ਉਹਨੂੰ ਰਸਤੇ 'ਚ ਡੋਰ ਨੇ ਘੇਰ ਲਿਆ।
ਪਰ ਚਾਈਨਾ ਡੋਰ ਬਾਰੇ ਇਹ ਗੱਲ ਕਹੀ ਹੈ ਕਿ ਪੁਲਿਸ ਪ੍ਰਸ਼ਾਸਨ ਕਹਿੰਦੀ ਹੈ ਕਿ ਚਾਈਨਾ ਡੋਰ ਨਹੀਂ ਵਿਕਦੀ।
ਨਹੀਂ ਜੀ, ਚਲ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ।
ਇਹ ਇਕਲੌਤਾ ਪੁੱਤਰ ਸੀ?
ਇਕੱਲਾ ਹੀ ਸੀ ਜੀ, ਇਕੱਲਾ ਹੀ, ਇਕੱਲੇ ਨੂੰ ਹੀ ਚੱਲ ਬੰਦਾ ਜੀ, ਇਕੱਲਾ ਹੀ ਸੀ ਪੁੱਤ।
ਭੈਣਾਂ ਕਿੰਨੀਆਂ?
ਕੋਈ ਭੈਣ ਨਹੀਂ ਸੀ, ਚਾਚੇ ਦੀ ਆਪਣੇ ਤਾਏ ਦੀ ਭੈਣ ਕੁੜੀ ਹੈ, ਭੈਣ ਹੈ ਜੀ ਇੱਕ ਬਸ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਜੀ ਹੁਣ ਤੁਹਾਨੂੰ ਕੀ ਮੰਗਾਂਗੇ ਜੀ, ਹੁਣ ਇਹਨਾਂ ਤੋਂ ਹੁਣ ਕੀ ਮੰਗ ਜੀ।
ਛੁੱਟੀ ਲੈ ਕੇ ਮੇਰਾ ਭਤੀਜਾ ਘਰ ਨੂੰ ਚੱਲਿਆ ਸੀ, ਚਾਈਨਾ ਡੋਰ ਨੇ ਗਲ ਵੱਢਿਆ ਉਹਦਾ।
ਹੂੰ।
ਓ ਰੱਬਾ।
ਕਿੰਨੀ ਉਮਰ ਸੀ ਇਹਦੀ? ਉਮਰ ਕਿੰਨੀ ਸੀ?
ਉਮਰ 15 ਸਾਲ ਆ ਵੀਰੇ, 10ਵੀਂ ਚ ਪੜਦਾ ਸੀਗਾ, ਅਜੇ ਪੇਪਰ ਦੇਣੇ ਸੀਗੇ ਹੁਣ। ਓ ਰੱਬਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਰੱਬਾ, ਮੈਂ ਅਨਾਉਂਸਮੈਂਟ ਆ ਮੈਂ ਕਰਾਈਆਂ, ਮੈਂ ਆਪ ਖੁਦ ਸਰਪੰਚ ਆ ਪਿੰਡ ਦਾ ਰੋਲੇ ਦਾ। ਅਨਾਉਂਸਮੈਂਟਾਂ ਕਰਾਈਆਂ ਵੀ ਚਾਈਨਾ ਡੋਰ ਬੰਦ ਕਰਨੀ ਆ, ਮੈਨੂੰ ਕੀ ਪਤਾ ਸੀ ਮੇਰਾ ਮੁੰਡਾ ਹੀ ਚਲੇ ਜਾਣਾ। ਆਏ ਓ ਰੱਬਾ।
ਇਹਨੂੰ ਪਰੇ ਕਰ ਲੈ ਇੱਕ ਮਿੰਟ।
ਮੈਂ ਨੀ।
ਜੋ ਕਿ ਕਈ ਮੌਤਾਂ ਦਾ ਕਾਰਨ ਬਣਦੀ ਹੈ। ਲੇਕਿਨ ਫਿਰ ਵੀ ਲੋਕ ਨੇ ਜੋ ਨੌਜਵਾਨ ਨੇ ਜੋ ਪਤੰਗਬਾਜ਼ੀ ਕਰਦੇ ਨੇ ਚਾਈਨਾ ਡੋਰ ਦੀ ਵਰਤੋਂ ਕਰਕੇ, ਇਹ ਨਹੀਂ ਸਮਝਦੇ ਕਿ ਇਹ ਡੋਰ ਕਿਸੇ ਦੀ ਜਾਨ ਦਾ ਜੋ ਕਾਰਨ ਬਣ ਸਕਦੀ ਹੈ, ਜਾਨ ਜਾ ਸਕਦੀ ਹੈ। ਇਸ ਦੇ ਕਾਰਨ ਬਿਨਾਂ ਸੋਚੇ ਸਮਝੇ ਚਾਈਨਾ ਡੋਰ ਦੀ ਵਰਤੋਂ ਕਰਕੇ ਨੌਜਵਾਨ ਪਤੰਗਬਾਜ਼ੀ ਕਰਦੇ ਨੇ। ਤਾਂ ਇਸੇ ਦਾ ਸ਼ਿਕਾਰ ਹੋਇਆ ਹੈ ਰੌਲੇ ਪਿੰਡ ਦਾ ਇਹ 15 ਸਾਲ ਦਾ ਨੌਜਵਾਨ, ਜਿਸ ਦਾ ਹੁਣ ਦੇਹਾਂਤ ਹੋ ਚੁੱਕਿਆ ਹੈ। ਤੇ ਰੌਲੇ ਪਿੰਡ ਦੇ ਇਸ ਜੋ ਨੌਜਵਾਨ ਦੀ ਮੌਤ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਭਰੀ ਲਹਿਰ ਹੈ ਤੇ ਪਰਿਵਾਰ ਦਾ ਜੋ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਮਾਪਿਆਂ ਦਾ ਇਕਲੌਤਾ ਪੁੱਤਰ ਤੁਰ ਜਾਣ ਤੋਂ ਬਾਅਦ ਕਿਸੇ ਵੀ ਪਰਿਵਾਰ ਦਾ ਇਸ ਦੁਨੀਆ ਦੇ ਉੱਤੇ ਜੋ ਹੈ ਕੁਝ ਨਹੀਂ ਰਹਿੰਦਾ ਤੇ ਇਸ ਤੋਂ ਬਾਅਦ ਜੋ ਰੋਣਾ ਪੱਲੇ ਪੈ ਜਾਂਦਾ, ਪਰਿਵਾਰ ਦੇ ਪੱਲੇ ਰੋਣਾ ਹੀ ਰਹਿ ਗਿਆ ਹੈ। ਤੇ ਪਰਿਵਾਰ ਹਸਪਤਾਲ ਦੇ ਵਿੱਚ ਰੋ ਰੋ ਕੇ ਇਸ ਗੱਲ ਦੀ ਗੁਹਾਰ ਲਗਾ ਰਿਹਾ ਹੈ ਕਿ ਜੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਬੱਚੇ ਦੀ ਉਮਰ ਕਿੰਨੀ ਸੀ, ਕੀ ਨਾਮ ਸੀ, ਕਿੱਥੋਂ ਕਿੱਥੇ ਜਾ ਰਿਹਾ ਸੀ?
ਇਹ ਸਰ ਤਰਨਜੋਤ ਸੀਗਾ ਜੀ, ਪਿੰਡ ਰੋਲੇ ਦਾ ਜੀ। 15 ਕੁ ਸਾਲ ਦੀ ਉਮਰ ਸੀਗੀ ਜੀ ਇਹਦੀ ਤੇ ਇਹ ਸਕੂਲ ਤੋਂ ਆ ਰਿਹਾ ਸੀ ਘਰ ਵਾਸਤੇ ਜੀ। ਰੋਡ ਦੇ ਉੱਤੇ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚਹਿਲਾਂ ਦੇ ਕੋਲ ਇਹ ਹੋਇਆ ਜੀ। ਉਹ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਥੇ ਜੀ, ਉਹਦੇ ਕਰਕੇ ਹਾਦਸਾ ਵਾਪਰਿਆ ਜੀ।
ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਕਿ ਚਾਈਨਾ ਡੋਰ ਸੀ।
ਉਹ ਹਜੇ ਚੱਲਦੀ ਪਈ ਹੈ ਜੀ, ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਾਂਗੇ ਜੀ। ਜੀ।
ਪ੍ਰਸ਼ਾਸਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ, ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਹੈ। ਕੀ ਲੱਗਦਾ, ਪ੍ਰਸ਼ਾਸਨ ਦੀ ਢਿੱਲੀ ਮਿੱਠੀ ਕਾਰਨ ਹੈ ਜਾਂ ਬਾਹਰੋਂ ਆ ਰਹੀ ਹੈ ਡੋਰ?
ਨਹੀਂ, ਬਾਹਰੋਂ ਹੀ ਆ ਸਕਦੀ ਹੈ ਜੇ ਹਾਈਵੇ ਤੇ ਹੈਗੀ ਹੈ ਜੀ। ਇਹ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਆ ਜੀ, ਇਹਦੇ ਉੱਤੇ ਹੋਇਆ ਜੀ ਇਹ, ਨਾ ਕਿ ਕਿਸੇ ਪਤੰਗ, ਇਹ ਤਾਂ ਡੋਰ ਫਸੀ ਹੋਈ ਸੀਗੀ ਜੀ ਕਿਤੇ, ਉਹਦੇ ਕਰਕੇ ਇਹ ਹਾਦਸਾ ਵਾਪਰਿਆ ਜੀ। ਜੀ।
ਸਰ, ਜੇ ਗੱਲ ਕਰੀਏ ਪਤੰਗ ਤਾਂ ਸਰ ਇੱਥੇ ਨੇੜੇ ਤੇੜੇ ਚੜਿਆ ਹੋਣਾ ਜੀ ਕਿਤੇ, ਜਿਹੜੀ ਡੋਰ ਫਸੀ ਹੈ।
ਹਾਂਜੀ, ਉਹ ਚੈਕਿੰਗ ਤਾਂ ਅਦਰਵਾਈਜ਼ ਹਰ ਰੋਜ਼ ਹੀ ਰੂਟੀਨ ਦੇ ਵਿੱਚ ਕਰਦੇ ਆ ਸਾਰੀਆਂ, ਜੋ ਕੋਈ ਵੀ ਆਉਂਦੀ ਹੈ ਇਹਦੇ ਵਿੱਚ ਕਾਰਵਾਈ ਅਮਲ 'ਚ ਲਿਆ ਦਿੰਦੇ ਆ ਜੀ। ਪਰ ਫਿਰ ਵੀ ਇਹ ਰੋਡ ਤੇ ਕਿੱਥੋਂ ਆਈ ਆ, ਕਿਵੇਂ ਆਈ ਆ, ਇਹ ਦੇਖਣ ਦਾ ਮਾਮਲਾ ਹੈਗਾ ਜੀ।
ਸਰ।